ਪਿਛਲੇ ਸੱਤਰ ਵਰ੍ਹਿਆਂ ਤੋਂ ਸੱਤਾ ਵਿੱਚ ਰਹਿ ਰਹੀਆਂ ਰਿਵਾਇਤੀ ਪਾਰਟੀਆਂ ਜਿਵੇਂ ਅਕਾਲੀ ਦਲ, ਕਾਂਗਰਸ, ਬੀਜੇਪੀ, ਬਸਪਾ ਵਰਗੀਆਂ ਪਾਰਟੀਆਂ ਜੋ ਇੱਕਦਮ ਹਾਰਨ ਦੇ ਕੀ ਕਾਰਨ ਸਨ, ਇਸ ਬਾਰੇ ਚਰਚਾ ਕੀਤੀ ਗਈ ਨੈਸ਼ਨਲ ਯੂਥ ਪਾਰਟੀ ਪੰਜਾਬ ਪ੍ਰਧਾਨ ਸਤਨਾਮ ਸਿੰਘ ਗਿੱਲ ਜੀ ਦੇ ਨਾਲ। ਪੱਤਰਕਾਰ ਓਂਕਾਰ ਸਿੰਘ ਸੋਨੂ, ਕੈਮਰਾਮੈਨ ਜਾਦਵਿੰਦਰ ਕੌਰ ਭੁੱਲਰ, ਬਾਬਾ ਬਕਾਲਾ ਸਾਹਿਬ ਤੋਂ ਰਿਪੋਰਟ।
ਹਾਂਜੀ, ਅੱਜ ਜਿਹੜਾ ਕਿ ਸਭ ਤੋਂ ਮੇਨ ਮੁੱਦਾ ਹੈ ਪੰਜਾਬ ਦੇ ਵਿੱਚ ਰਾਜਨੀਤੀ। ਰਾਜਨੀਤੀ ਇੱਕ ਅਜਿਹੀ ਪੀੜ੍ਹੀ ਹੈ, ਇਹੋ ਅਜਿਹੀ ਕੜੀ ਹੈ ਕਿ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਸੁੱਖ ਔਰ ਸਹੂਲਤਾਂ ਮਿਲਦੀਆਂ ਔਰ ਔਰ ਰਾਜਨੀਤੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਆਓ ਅੱਜ ਨੈਸ਼ਨਲ ਯੂਥ ਪਾਰਟੀ ਦੇ ਪੰਜਾਬ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਜੀ ਨਾਲ ਗੱਲਬਾਤ ਕਰਾਂਗੇ ਔਰ ਇਹਨਾਂ ਦੇ ਵਿਚਾਰ ਦੇਖਾਂਗੇ ਕਿ ਰਾਜਨੀਤੀ ਜਿਹੜੀ ਸੀਗੀ, ਜਿਹੜੀਆਂ ਕਿ ਪਿਛੋਕੜ ਕੋ- ਮਤਲਬ ਰਵਾਇਤੀ ਪਾਰਟੀਆਂ ਸੱਤਰ ਤੋਂ ਪੰਜਾਹ ਸਾਲ ਤੋਂ ਸੱਤਰ ਸਾਲ ਪਹਿਲਾਂ ਦੀਆਂ ਚੱਲਦੀਆਂ ਆ ਰਹੀਆਂ, ਉਹਨਾਂ ਬਾਰੇ ਅੱਜ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਅਹ, ਮਤਲਬ ਇੱਕਦਮ ਉਹਨਾਂ ਨੂੰ ਹਾਰ ਮਿਲ ਗਈ ਇੱਕ ਦਹਾਕੇ ਦੇ ਵਿੱਚ ਔਰ ਇੱਕ ਦਹਾਕੇ ਤੋਂ ਜਿਹੜੀਆਂ ਕਿ ਉਹ ਪਾਰਟੀਆਂ ਬਿਲਕੁਲ ਅਹ, ਜਿਵੇਂ ਕਿ ਕਹਿ ਦਈਏ ਕਿ ਬੈਕਗ੍ਰਾਉਂਡ ਹੀ ਹੋ ਗਈਆਂ। ਉਹਨਾਂ ਨੂੰ ਉਹਨਾਂ ਦੇ ਕੀ ਕਾਰਨ ਸੀਗੇ ਉਹਨਾਂ ਦੇ ਹਾਰਨ ਦੇ, ਔਰ ਅੱਜ ਇਸੇ ਬਾਰੇ ਆਪਾਂ ਗੱਲਬਾਤ ਤੇ ਵਿਚਾਰ ਕਰਾਂਗੇ ਸਰਦਾਰ ਸਤਨਾਮ ਸਿੰਘ ਗਿੱਲ, ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਪ੍ਰਧਾਨ। ਹਾਂਜੀ ਸਰ, ਕੀ ਨਾਮ ਜੀ ਆਪ ਜੀ ਦਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਸਿੰਘ ਗਿੱਲ ਹੈ। ਮੈਂ ਨੈਸ਼ਨਲ ਯੂਥ ਪਾਰਟੀ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਸਟੇਟ ਵਾਸਤੇ। ਔਰ ਸਭ ਤੋਂ ਪਹਿਲਾਂ ਮੈਂ ਵਿਸ਼ੇ ਜਾਣ ਤੋਂ ਪਹਿਲਾਂ ਆਪ ਜੀ ਦੀ ਨਿਊਜ਼ ਚੈਨਲ ਦਾ, ਮੈਨੇਜਿੰਗ ਡਾਇਰੈਕਟਰ ਦਾ, ਐਡੀਟਰ ਦਾ ਔਰ ਆਪ ਜੀ ਦਾ ਧੰਨਵਾਦ ਕਰਦਾ ਵਾਂ, ਤੁਸੀਂ ਇੱਕ ਵੱਡੇ ਮੁੱਦੇ ਤੇ ਅੱਜ ਸਾਨੂੰ ਜਿਹੜਾ ਬੋਲਣ ਦਾ ਮੌਕਾ ਦਿੱਤਾ।
ਹਾਂਜੀ, ਜਿਵੇਂ ਕਿ ਰਵਾਇਤੀ ਪਾਰਟੀਆਂ ਸੱਤਰ ਤੋਂ ਪੰਜਾਹ ਸਾਲ ਪਹਿਲਾਂ ਤੋਂ ਜਿਹੜੀਆਂ ਇਹ ਚੱਲਦੀਆਂ ਆ ਰਹੀਆਂ ਸੀਗੀਆਂ ਪੰਜਾਬ ਦੀ ਰਾਜਨੀਤੀ ਦੇ ਵਿੱਚ, ਉਹਨਾਂ ਦਾ ਇੱਕਦਮ ਪਿਛਲੇ ਅਹ, ਕੁਝ ਲਾ ਲਓ ਕਿ ਦਸ ਕੁ, ਅਹ, ਦੋ ਦਹਾਕਿਆਂ ਤੋਂ, ਇੱਕ ਦੋ ਦਹਾਕੇ ਤੋਂ ਜਿਹੜਾ ਕਿ ਲੱਕ ਤੋੜਵੀਂ ਹਾਰ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ, ਉਹਦਾ ਕੀ ਕਾਰਨ ਹੈ? ਸਭ ਤੋਂ ਵੱਡਾ ਕੀ ਕਾਰਨ ਹੋ ਸਕਦਾ?
ਦੇਖੋ, ਜੋ ਅਸੀਂ ਐਨਾਲਿਸਿਸ ਕੀਤਾ, ਨੈਸ਼ਨਲ ਯੂਥ ਪਾਰਟੀ ਪੰਜਾਬ ਇਹ ਗੱਲ ਮਹਿਸੂਸ ਕਰਦੀ, ਰਵਾਇਤੀ ਪਾਰਟੀਆਂ ਦਾ ਸੱਤਾ ਦੇ ਗਲਿਆਰਿਆਂ ਚੋਂ ਨਿਕਲ ਜਾਣਾ, ਇੱਕ ਤਾਂ ਉਹਨਾਂ ਨੂੰ ਵੀਆਈਪੀ ਕਲਚਰ ਦੀ ਮਾਰ ਪੈ ਗਈ ਦੂਸਰਾ ਵਰਕਰ ਜਿਹੜਾ ਬੈਕਬੋਨ ਹੁੰਦੇ, ਰੀੜ੍ਹ ਦੀ ਹੱਡੀ ਹੁੰਦੀ ਪਾਰਟੀ ਦੀ, ਉਹ ਇਹਨਾਂ ਦੀ ਕਮਜ਼ੋਰ ਪੈ ਗਈ।
ਜੀ, ਬਿਲਕੁਲ।
ਤੀਸਰਾ, ਇਹਨਾਂ ਦੀ ਭੂਮਿਕਾ ਨਤੀਜਾ ਦੇ ਉਹ ਨਹੀਂ, ਜਿਸ ਕਰਕੇ ਲੋਕਾਂ ਨੇ ਇਹਨਾਂ ਨੂੰ ਸੱਤਾ ਦੇ ਗਲਿਆਰਿਆਂ ਚੋਂ ਬਹੁਤ ਬੁਰੀ ਤਰ੍ਹਾਂ ਖਦੇੜਿਆ ਔਰ ਅੱਜ ਜਿਹਦਾ ਨਤੀਜਾ ਇਹ ਰਾਜਨੀਤਿਕ ਪਾਰਟੀਆਂ ਭੁਗਤ ਰਹੀਆਂ।
ਹਾਂਜੀ,
ਹੁਣ ਇਸ ਵੇਲੇ ਇਹਨਾਂ ਦੀ ਨਾ ਤਾਂ ਕੋਈ ਅਗਵਾਈ ਕਬੂਲਣ ਨੂੰ ਤਿਆਰ ਹੈ ਔਰ ਨਾ ਹੀ ਇਹਨਾਂ ਨੂੰ ਕੋਈ ਆਪਣਾ ਲੀਡਰ ਮੰਨਣ ਨੂੰ ਤਿਆਰ ਹੈ।
ਜਿਵੇਂ ਕਿ ਤੁਸੀਂ ਹੁਣੇ ਗੱਲ ਕੀਤੀ ਕਿ ਲੋਕ ਇਹਨਾਂ ਤੋਂ ਨਖੁਸ਼ ਸੀਗੇ, ਵੀ ਖੁਸ਼ ਨਹੀਂ ਸੀ ਇਹਨਾਂ ਪਾਰਟੀਆਂ ਤੋਂ, ਕੀ ਕਾਰਨ ਕੀ ਹੈ ਕਿ ਇੱਕ ਰਾਜਨੀਤਿਕ ਪੋਲੀਟੀਕਲ ਬੰਦੇ ਨੂੰ ਅਹ, ਆਮ ਲੋਕ ਨੂੰ ਖੁਸ਼ ਕਰਨ ਲਈ ਕੀ ਜਿਹੜੀਆਂ ਵਾ ਉਹ ਵਿਸ਼ੇਸ਼ਤਾਵਾਂ ਜਾਂ ਕੀ ਸਹੂਲਤਾਂ ਚਾਹੀਦੀਆਂ?
ਜੀ। ਦੇਖੋ, ਰਾਜਨੀਤੀ ਹੁੰਦੀ ਆ ਸਟੇਟ ਦੇਸ਼, ਹਲਕੇ, ਜ਼ਿਲ੍ਹੇ ਔਰ ਪਿੰਡ ਦੇ ਹਿੱਤਾਂ ਨੂੰ ਰਾਖੀ ਕਰਨ ਦੀ ਨੀਤੀ ਘੜੀ ਜਾਂਦੀ ਆ, ਜਿਹ 'ਚ ਲੋਕ ਸੁਰੱਖਿਅਤ ਹੋਣ, ਲੋਕਾਂ ਨੂੰ ਮੌਲਿਕ ਸੁੱਖ ਸਹੂਲਤਾਂ ਮਿਲਣ, ਬੁਨਿਆਦੀ ਲੋੜਾਂ ਲੋਕਾਂ ਦੀਆਂ ਪੂਰੀਆਂ ਹੋਣ ਔਰ ਗੌਰਮੈਂਟ ਵੀ ਕੋਈ ਆਪਣੀ ਜ਼ਿੰਮੇਵਾਰੀ ਚੱਕੇ।
ਹਾਂਜੀ। ਹਾਂਜੀ।
ਟੈਕਸ ਲੈਂਦੀ ਹੈ ਲੋਕਾਂ ਤੋਂ, ਪਬਲਿਕ ਤੋਂ, ਹਰ ਵੋਟਰ ਤੋਂ, ਹਰ ਸਪੋਰਟਰ ਤੋਂ, ਹੈ ਨਾ?
ਜੀ। ਬਿਲਕੁਲ, ਹਾਂਜੀ, ਬਿਲਕੁਲ। ਹਾਂਜੀ।
ਬਟ ਉਹਨਾਂ ਨੂੰ ਕੁਛ ਨਹੀਂ ਦੇ ਰਹੀ। ਕੀ ਦੇ ਰਹੀ ਉਹਨਾਂ ਨੂੰ? ਨਾ ਕੋਈ ਨੌਕਰੀ, ਨਾ ਉਹਨਾਂ ਨੂੰ ਕੋਈ ਸੁੱਖ ਸਹੂਲਤ, ਨਾ ਕੋਈ ਸਿਹਤ ਦੀ ਸਹੂਲਤ ਹੈਗੀ ਆ।
ਜੀ।
ਤਾਂ ਕਾਰਨ ਆ, ਜਿਹੜੀਆਂ ਛੋਟੀਆਂ ਛੋਟੀਆਂ ਫੁਟਕਲ ਲੋੜਾਂ ਸੀ, ਇਹ ਰਾਜਨੀਤਿਕ ਪਾਰਟੀਆਂ ਦੀ ਲੀਡਰਸ਼ਿਪ ਉਹ ਵੀ ਨਹੀਂ ਪੂਰੀ ਕਰ ਸਕੀ। ਸਭ ਤੋਂ ਵੱਡੀ ਗੱਲ, ਜਿਹੜੀਆਂ ਵੈਲਫੇਅਰ ਡਿਪਾਰਟਮੈਂਟ ਦੇ ਜਿਹੜੇ ਭਲਾਈ ਦੀਆਂ ਸਕੀਮਾਂ ਘੜੀਆਂ ਵੱਖ-ਵੱਖ ਮਹਿਕਮੇ ਦੇ ਰਾਹੀਂ ਸੱਤਾ 'ਚ ਕਾਬਜ਼ ਪਾਰਟੀਆਂ ਦੇ ਲੀਡਰ ਉਹ ਵੀ ਲੋਕਾਂ ਤੱਕ ਸਿੱਧੇ ਤੌਰ ਤੇ ਨਹੀਂ ਪਹੁੰਚਾ ਪਾਏ, ਜਿਹਦੇ ਕਰਕੇ ਕਿਉਂਕਿ ਜਦ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ, ਲੋਕਾਂ ਦੇ ਸੁਪਨਿਆਂ ਨੂੰ ਬੂਰ ਨਹੀਂ ਪਿਆ, ਉਹਨਾਂ ਨੇ ਰਾਜਨੀਤਿਕ ਪਾਰਟੀਆਂ ਦੇ ਸੁਪਨੇ ਵੀ ਚੱਕਣਾ ਚੂਰ ਕਰਤੇ। ਅੱਜ ਜਿਹੜੀ ਇਲੈਕਸ਼ਨ ਆਈ ਆ ਪੰਜਾਬ ਵਿਧਾਨ ਸਭਾ ਦੀ, ਇਹਦੇ ਵਿੱਚ ਬਦਲਾਵ ਇਸੇ ਕਰਕੇ ਹੋਇਆ, ਸਥਾਪਿਤ ਪਾਰਟੀ ਨੂੰ ਸੱਤਾ ਦੇ ਗਲਿਆਰੇ ਚੋਂ ਬਾਹਰ ਕੱਢਿਆ ਤੇ ਇੱਕ ਨਵੀਂ ਟੀਮ ਨੂੰ ਮੌਕਾ ਦਿੱਤਾ ਤਾਂ ਕਿ ਉਹ ਕੋਈ ਸਾਨੂੰ ਰਿਜ਼ਲਟ ਦੇ ਸਕੇ।
ਜੀ। ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਅੱਜ ਨਵੀਂ ਇੱਕ ਟੀਮ ਜਿਹੜੀ ਹੈ, ਜਿਹੜੀ ਕਿ ਆਮ ਆਦਮੀ ਪਾਰਟੀ, ਜਿਹੜੀ ਕਿ ਸੱਤਾ ਵਿੱਚ ਇਸ ਸਮੇਂ ਜਿਹੜੀ ਆ ਪੰਜਾਬ ਦੀ ਵਾਗਡੋਰ ਸੰਭਾਲ ਰਹੀ ਆ, ਉਹਦਾ ਨਾ ਤਾਂ ਕੋਈ ਪਿਛੋਕੜ ਸੀਗਾ, ਕਿਉਂਕਿ ਜੇ ਉਹਨਾਂ ਦੇ ਬਾਨਵੇਂ ਐਮਐਲਏ ਲਗਾ ਲਈਏ, ਉਹਨਾਂ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ ਕੁਝ ਐਮਐਲਏ ਹੋਣਗੇ ਜਿਹੜੇ ਕਿ ਕੁਝ ਪਾਰਟੀਆਂ ਨਾਲ ਸੰਬੰਧਿਤ ਸੀਗੇ।
ਜੀ।
ਬਾਕੀ ਜਿਹੜੇ ਨਵੇਂ ਮੁੰਡੇ ਯੰਗ ਏਜ ਆ, ਉਹਨਾਂ ਦਾ ਕੋਈ ਪਿਛੋਕੜ ਨਹੀਂ ਹੈਗਾ, ਇੰਨਾ ਰਾਜਨੀਤੀ ਰਾਜਨੀਤੀ ਦੇ ਨਾਲ ਕੋਈ ਪਿਛੋਕੜ ਨਹੀਂ ਹੈ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਫਿਰ ਵੀ ਉਹ ਇੰਨੀਆਂ ਸੀਟਾਂ ਜਿਹੜੀਆਂ ਕਿ ਬਾਨਵੇਂ ਸੀਟਾਂ ਲੈ ਗਏ, ਉਹਦੇ ਕੀ ਕਾਰਨ ਸੀਗਾ ਮੁੱਖ?
ਐਕਚੁਅਲੀ ਪੰਜਾਬ ਦੇ ਲੋਕਾਂ ਨੇ ਜਾਂ ਦਿੱਲੀ ਦੇ ਲੋਕਾਂ ਨੇ
ਹਾਂਜੀ।
ਆਮ ਆਦਮੀ ਪਾਰਟੀ ਦੇ ਚਿਹਰੇ ਨੂੰ ਵੋਟ ਨਹੀਂ ਪਾਈ, ਕੈਂਡੀਡੇਟ ਨੂੰ ਵੋਟ ਨਹੀਂ ਪਈ, ਲੋਕਾਂ ਨੇ ਕ੍ਰਾਸ ਵੋਟ ਪਾਈ ਹੈ, ਨੈਗੇਟਿਵ ਵੋਟ ਪਈ ਹੈ ਔਰ ਬਦਲਾਵ ਨੂੰ, ਇੱਕ ਲਹਿਰ ਨੂੰ ਵੋਟ ਪਈ, ਇੱਕ ਲਹਿਰ ਦਾ ਸਮਰਥਨ ਕੀਤਾ, ਕਿਸੇ ਪਾਰਟੀ ਦਾ ਸਮਰਥਨ ਨਹੀਂ ਕੀਤਾ।
ਓਕੇ।
ਜੇਕਰ ਆਮ ਆਦਮੀ ਦੀ ਸਪੋਰਟ ਦੀ ਗੱਲ ਆ, ਆ ਹੁਣ ਜਿਹੜੀ ਇਲੈਕਸ਼ਨ ਹੋਈ ਹੈ ਚੰਡੀਗੜ੍ਹ ਦੇ ਵਿੱਚ, ਤਾਂ ਉੱਥੇ ਬੀਜੇਪੀ ਦਾ ਮੇਅਰ ਜਿੱਤ ਗਿਆ।
ਹਾਂਜੀ। ਹਾਂਜੀ, ਬਿਲਕੁਲ।
ਇਹਦਾ ਮਤਲਬ ਹੈ ਪ੍ਰਭਾਵ ਘਟਣਾ ਇਹਨਾਂ ਦਾ ਸ਼ੁਰੂ ਹੋ ਗਿਆ ਵਾ। ਹੁਣ ਤੱਕ ਪੰਦਰਾਂ ਸੋਲਾਂ ਮਹੀਨਿਆਂ ਦੀ ਰਿਪੋਰਟ ਕਾਰਡ ਤੁਸੀਂ ਚੈੱਕ ਕਰ ਲਓ, ਜਿਹੜੇ ਵੀ ਗਰੀਬੀ ਦੀ ਰੇਖਾ ਹੇਠ ਰਹਿ ਰਹੇ ਲੋਕ ਨੇ, ਅੱਜ ਉਹਨਾਂ ਨੂੰ ਕੋਈ ਸੁੱਖ ਸਹੂਲਤ ਨਹੀਂ ਮਿਲ ਰਹੀ। ਸਾਡੇ ਜਿਹੜੇ ਬੱਚੇ ਆ, ਜਿਹੜਾ ਸਾਡਾ ਭਵਿੱਖ ਆ, ਇਸ ਵੇਲੇ ਬੇਰੁਜ਼ਗਾਰ ਆ, ਪੜ੍ਹਾਈ ਉਹਨਾਂ ਕੋਲ ਨਹੀਂ ਹੈਗੀ, ਰੁਜ਼ਗਾਰ ਉਹਨਾਂ ਕੋਲ ਹੈ ਨਹੀਂ, ਸਵੇ ਰੁਜ਼ਗਾਰ ਉਹਨਾਂ ਕੋਲ ਹੈ ਨਹੀਂ, ਨਸਲ ਸਾਡੀ ਖਤਰੇ 'ਚ, ਫਸਲ ਸਾਡੀ ਖਤਰੇ 'ਚ ਆ, ਧਰਤੀ ਸਾਡੀ ਖਤਰੇ 'ਚ ਆ, ਪਾਣੀ ਸਾਡਾ ਪੀਣ ਵਾਲੇ ਖਤਰੇ 'ਚ ਆ। ਇਸ ਕਰਕੇ ਜਦੋਂ ਅਸੀਂ ਕੁਦਰਤੀ ਸਰੋਤ ਨਹੀਂ ਬਚਾ ਰਹੇ, ਜਦੋਂ ਅਸੀਂ ਹਿੱਤ ਨਹੀਂ ਬਚਾ ਰਹੇ, ਅਸੀਂ ਹੱਕ ਨਹੀਂ ਬਚਾ ਰਹੇ, ਅਸੀਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਉਮੀਦਾਂ ਦੇ ਮੁਤਾਬਕ ਅਸੀਂ ਉਹ ਵਾਤਾਵਰਨ ਨਹੀਂ ਦੇ ਪਾ ਰਹੇ, ਤਾਂ ਫਿਰ ਲੋਕਾਂ ਨੇ ਇਹ ਜਿਹੜੀ ਸਰਕਾਰ ਚੁਣੀ ਆ, ਇਹਨੂੰ ਵੀ ਚੱਲਦਾ ਕਰ ਲਈ।
ਹਾਂਜੀ, ਬਿਲਕੁਲ।
ਅੱਗੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜਿਹੜੀ ਲੋਕ ਸਭਾ 'ਚ ਇਲੈਕਸ਼ਨ ਆ ਰਹੀ ਆ, ਐਤਕੀ ਪਤਾ ਲੱਗ ਜਾਏਗਾ ਵੀ ਆਮ ਆਦਮੀ ਪਾਰਟੀ ਦਾ ਔਰ ਇਹਨਾਂ ਦੇ ਚੁਣੇ ਨੁਮਾਇੰਦੇ ਦਾ ਰਿਪੋਰਟ ਕਾਰਡ ਕੀ ਆ।
ਜੀ ਜਿਵੇਂ ਕਿ ਹੁਣ ਤੁਸੀਂ ਸਵਾਲ ਕੀਤਾ ਕਿ ਫਸਲਾਂ ਔਰ ਨਸਲਾਂ ਸਾਡੇ ਕੋਲ ਜਿਹੜੀਆਂ ਨਹੀਂ ਸਾਂਭੀਆਂ ਜਾ ਰਹੀਆਂ, ਪੰਜਾਬ ਦੀ ਬੇਰੁਜ਼ਗਾਰੀ ਆ, ਨਸ਼ਾ ਜਿਵੇਂ ਕਿ ਲਾ ਲਈਏ, ਹੁਣ ਆਉਣ ਵਾਲੀਆਂ ਲੋਕ ਸਭਾ ਜਿਹੜੀਆਂ ਚੋਣਾਂ ਵਾ, ਅਸੀਂ ਇਸ ਵਿੱਚ ਪੰਜਾਬ ਦੀ ਨਸਲ ਤੇ ਫਸਲ ਨੂੰ ਕਿਵੇਂ ਬਚਾ ਬਚਾ ਸਕਦੇ ਹਾਂ?
ਜੀ। ਜੀ।
ਕੀ ਕੋਈ ਤੁਹਾਡੇ ਕੋਲ ਕੋਈ ਉਸ ਜਿਹਾ ਫਾਰਮੂਲਾ ਕਿ ਜਿਹਦੇ ਨਾਲ ਇਹ ਚੀਜ਼ਾਂ ਜਿਹੜੀਆਂ ਬਚੀਆਂ ਰਹਿਣ ਔਰ ਆਮ ਲੋਕਾਂ ਨੂੰ ਵੀ ਇਹਨਾਂ ਦੀਆਂ ਜਿਹੜੀਆਂ ਵਾ ਸਹੂਲਤਾਂ ਮਿਲ ਸਕਣ?
ਦੇਖੋ, ਨਸਲ ਤੇ ਫਸਲ, ਨਸਲ ਸਾਡਾ ਭਵਿੱਖ, ਸਾਡੇ ਬੱਚੇ, ਮਾਪਿਆਂ ਦੇ ਬੁਢਾਪੇ ਦੀ ਗੰਗੋਰੀ।
ਹਾਂਜੀ, ਬਿਲਕੁਲ।
ਫਸਲ ਸਾਡਾ ਜਿਹੜਾ ਪੰਜਾਬ ਹੈ, ਖੇਤੀ ਪ੍ਰਧਾਨ ਸੂਬਾ ਸੀ ਔਰ ਪੂਰੇ ਭਾਰਤ ਦਾ ਨਹੀਂ, ਪੂਰੇ ਵਿਸ਼ਵ ਦਾ ਢਿੱਡ ਭਰਦਾ ਸੀ।
ਬਿਲਕੁਲ। ਜੀ।
ਪਰ ਅੱਜ ਇਹਨਾਂ ਰਾਜਨੀਤਿਕ ਪਾਰਟੀਆਂ ਦੀ ਨੈਗੇਟਿਵ ਸੋਚ ਕਰਕੇ ਅੱਜ ਸਾਡੀ ਜਿਹੜੀ ਇਹ ਧਰਤੀ ਦੀ ਕੁੱਖ ਅੱਜ ਬਾਂਝ ਹੋ ਗਈ ਹੈ।
ਜੀ।
ਅੱਜ ਇਹਦੀ ਉਹ ਪ੍ਰੋਡਕਸ਼ਨ ਦੀ ਦਰ ਨਹੀਂ ਰਹੀ।
ਜੀ ਜੀ।
ਅੱਜ ਅਸੀਂ ਆਰਗੈਨਿਕ ਪਾ ਪਾ ਕੇ, ਅਸੀਂ ਕੀਟਨਾਸ਼ਕ ਪਾ ਪਾ, ਦਵਾਈਆਂ ਪਾ ਪਾ ਕੇ ਅਸੀਂ ਜਿੱਥੇ ਮਨੁੱਖਤਾ ਦੇ ਜ਼ਿੰਦਗੀ ਨਾਲ ਖਿਲਵਾੜ ਕੀਤਾ, ਉੱਥੇ ਅਸੀਂ ਕੁਦਰਤ ਨਾਲ ਵੀ ਖਿਲਵਾੜ ਕੀਤਾ।
ਬਿਲਕੁਲ।
ਰਹੀ ਗੱਲ ਨਸਲ ਦੀ, ਅੱਜ ਨਸਲ ਸਾਡੀ ਜਿਹੜੀ ਆ ਨਸ਼ੇ ਨੇ ਤਬਾਹ ਕਰ ਦਿੱਤੀ।
ਬਿਲਕੁਲ।
ਜਿਹੜਾ ਪੇਟ ਵਿੱਚ, ਗਰਭ ਵਿੱਚ, ਮਾਂ ਦੇ ਗਰਭ 'ਚ ਬੱਚਾ ਪਲ ਰਿਹਾ, ਅੱਜ ਉਹ ਵੀ ਨਸ਼ੇ ਤੇ ਲੱਗ ਗਿਆ, ਕਿਉਂਕਿ ਜਦੋਂ ਉਹਦੇ ਮਾਪੇ ਨਸ਼ਾ ਕਰਨਗੇ, ਕੁਦਰਤੀ ਉੱਤੇ ਵੀ ਅਸਰ ਹੋਏਗਾ।
ਬਿਲਕੁਲ।
ਨਸਲ ਤੇ ਫਸਲ ਨੂੰ ਬਚਾਉਣ, ਪੰਜਾਬ ਦੇ ਬੇਸ਼ਕੀਮਤੀ ਹਿੱਤਾਂ ਨੂੰ ਬਚਾਉਣ ਔਰ ਪੰਜਾਬ ਦੇ ਪੈਂਡਿੰਗ ਮਸਲੇ, ਚਾਹੇ ਉਹ ਰਾਜਧਾਨੀ ਦਾ ਹੋਵੇ, ਚਾਹੇ ਪੰਜਾਬੀ ਬੋਲਦੇ ਇਲਾਕੇ ਦਾ ਹੋਵੇ, ਚਾਹੇ ਪਾਣੀ ਦਾ ਹੋਵੇ ਤੇ ਚਾਹੇ ਪੰਜਾਬ ਵਿਧਾਨ ਸਭਾ ਵਿਧਾਨ ਪ੍ਰੀਸ਼ਦ ਨੂੰ ਬਹਾਲ ਕਰਨ ਦਾ ਹੋਵੇ, ਜਿੰਨਾ ਚਿਰ ਤੱਕ ਪੰਜਾਬ ਦੇ ਜਿਹੜੇ ਸਟੇਟ ਸਬਜੈਕਟ ਨੂੰ ਹੱਲ ਕਰਨ ਲਈ ਪੰਜਾਬ ਦੀਆਂ ਖੇਤਰੀ ਪਾਰਟੀਆਂ ਇੱਕ ਫੈਡਰਲ ਸਿਸਟਮ ਤੇ ਨਹੀਂ ਆਉਂਦੀਆਂ, ਪੰਜਾਬ 'ਚ ਸੰਘਾਤਮਕ ਢਾਂਚਾ ਨਹੀਂ ਐਸਟੈਬਲਿਸ਼ ਕਰਦੀਆਂ, ਸਥਾਪਿਤ ਕਰਦੀਆਂ, ਓਨਾ ਚਿਰ ਤੱਕ ਕੇਂਦਰੀ ਪਾਰਟੀਆਂ, ਕੌਮੀ ਪਾਰਟੀਆਂ ਪੰਜਾਬ ਦੇ ਹਿੱਤਾਂ ਤੇ ਹੱਕਾਂ ਨੂੰ ਮਹਿਫੂਜ਼ ਕਰਨ ਲਈ ਕੋਈ ਅੱਛਾ ਕਰੈਕਟਰ ਨਹੀਂ ਨਿਭਾ ਸਕਦੇ, ਕੋਈ ਨਤੀਜਾ ਦੋ ਭੂਮਿਕਾ ਨਹੀਂ ਨਿਭਾ ਸਕਦੀਆਂ।
ਜਿਵੇਂ ਕਿ ਤੁਸੀਂ ਹੁਣੇ ਕਿਹਾ ਕਿ ਫੈਡਰਲ ਜਿਹੜਾ ਕਿ ਫੈਡਰਲ ਢਾਂਚਾ ਅਪਣਾਉਣ ਦੀ ਬੜੀ ਜ਼ਰੂਰਤ ਆ, ਕੀ ਪਾਰਟੀਆਂ ਨੂੰ ਕੀ ਕਹਿਣਾ, ਕੀ ਸੁਨੇਹਾ ਦੇਣਾ ਚਾਹੁੰਦੇ ਜੇ ਕਿ ਇਹਦੇ ਵਿੱਚ ਕੀ ਕੀ ਕਰਨਾ ਚਾਹੀਦਾ ਤੁਹਾਨੂੰ?
ਫੈਡਰਲ ਜੀ ਜੀ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸਮੁੱਚੀਆਂ ਰਾਜਨੀਤਿਕ ਪਾਰਟੀਆਂ, ਰਾਜਨੀਤਿਕ ਗੁੱਟਾਂ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਨੇ, ਜਿਹੜੇ ਖੇਤਰੀ ਪਾਰਟੀਆਂ ਨੇ, ਉਹਨਾਂ ਦੇ ਲੀਡਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਪੰਜਾਬ ਦੇ ਹਿੱਤ 'ਚ ਅਪੀਲ ਕਰਦਾ, ਸਾਰੇ ਇੱਕ ਮੰਚ ਤੇ ਆ ਕੇ ਇੱਕ ਸੰਘਾਤਮਕ ਢਾਂਚਾ ਬਣਾ ਕੇ, ਇੱਕ ਨੀਤੀ, ਇੱਕ ਵਿਧਾਨ ਬਣਾ ਕੇ ਪੰਜਾਬ ਨੂੰ ਬਚਾਈਏ ਔਰ ਲੋਕ ਸਭਾ ਚੋਣਾਂ ਦੇ ਵਿੱਚ ਚੰਗੇ ਨਤੀਜੇ ਪੰਜਾਬ ਪੰਜਾਬ ਨੂੰ ਦੇਣ ਵਾਸਤੇ ਆਓ ਆਪਾਂ ਨਿੱਜੀ ਮਤਭੇਦ ਭੁਲਾ ਕੇ, ਮਨ ਮੁਟਾਵ ਕਰ ਭੁਲਾ ਕੇ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਬਣਾਉਣ ਦੇ ਲਈ ਇੱਕ ਏਜੰਡੇ ਤੇ ਇਕੱਠੇ ਹੋਈਏ, ਤਾਂ ਕਿ ਸਾਡੇ ਜਿਹੜੇ ਪੰਜਾਬ ਦੀ ਹੋਂਦ ਆ, ਜਿਹੜੀ ਸਾਡੀ ਹਸਤੀ ਆ, ਜਿਹੜੀ ਸਾਡੀ ਇੱਜ਼ਤ ਆ, ਜਿਹੜੀ ਸਾਡੀ ਅਣਖ ਆ, ਉਹਦੀ ਰਾਖੀ ਕੀਤੀ ਜਾ ਸਕੇ।
ਹਾਂਜੀ, ਜਿਵੇਂ ਕਿ ਅੱਜ ਰਾਜਨੀਤੀ ਦੇ ਬਾਰੇ ਗੱਲ ਕੀਤੀ, ਅਸੀਂ ਵਿਚਾਰ ਕੀਤਾ ਨੈਸ਼ਨਲ ਯੂਥ ਪਾਰਟੀ ਪੰਜਾਬ ਪ੍ਰਧਾਨ ਸਰਦਾਰ ਸਤਨਾਮ ਸਿੰਘ ਗਿੱਲ ਜੀ ਦੇ ਨਾਲ ਔਰ ਉਹਨਾਂ ਨੇ ਆਪਣੇ ਵਿਚਾਰ ਦਿੱਤੇ। ਮੈਂ Total India News ਚੈਨਲ ਤੋਂ ਬਾਬਾ ਬਕਾਲਾ ਸਾਹਿਬ ਤੋਂ ਔਰ ਕੈਮਰਾਮੈਨ ਯਾਦਵਿੰਦਰ ਕੌਰ ਔਰ ਓਂਕਾਰ ਸਿੰਘ ਸੋਨੂ ਪੱਤਰਕਾਰ, ਅ, ਅੱਜ ਇੰਨਾ ਹੀ ਕਹਿੰਦਾ ਆ। ਗਾਂਹ ਜਿਹੜੀ ਅਗਲੀ ਵਿਚਾਰ ਆ, ਇਹਨਾਂ ਨਾਲ ਫਿਰ ਆਪਾਂ ਕੀਤੀ ਜਾਊਗੀ ਕਿ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਆ, ਉਹ ਸੱਤਾ 'ਚ ਆਈ ਔਰ ਉਹਨੇ ਜੋ ਵਾਅਦੇ ਕੀਤੇ ਸੀ, ਉਹ ਪੂਰੇ ਹੋਏ ਜਾਂ ਨਹੀਂ ਹੋਏ। ਧੰਨਵਾਦ।